ਹੈਗੇ। ਕੁਛ ਤਾਂ ਕਾਰਡ ਤੇ ਚੱਲਦੀ ਆ, ਕੁਛ ਬਾਹਰੋਂ ਆਉਂਦੀ ਆ।
ਕੁਛ ਕਾਰਡ ਤੇ ਇਲਾਜ ਹੋ ਰਿਹਾ, ਕੁਛ ਬਾਹਰੋਂ ਆਉਂਦੀ ਹੈ।
ਹਾਂ ਵੀਰੇ।
ਠੀਕ ਹੈ।
ਮੇਰੀ ਮਦਦ ਕਰੀ ਜਾਵੇ ਪੁੱਤ, ਜਿੰਨੀ ਵੀ ਹੋ ਸਕਦੀ ਹੈ। ਮੇਰੇ ਦੋਨੇ ਖਰਾਬ ਹੋ ਗਏ। ਬੇਟਾ ਵੱਡੇ ਦੇ ਸੱਟ ਲੱਗ ਗਈ ਸੀ, ਬਾੜੰਗ ਪੈ ਗਈ ਅੱਖ 'ਚ।
ਅੱਛਾ ਜੀ।
ਉਹਦੇ ਚਾਰ ਕੁੜੀਆਂ ਨੇ। ਉਹ ਵੀ ਘਰੇ ਬੈਠਾ ਗਾ। ਛੋਟਾ ਸੀ, 1.5 ਸਾਲ ਹੋ ਗਿਆ ਮੁੱਕੇ ਨੂੰ, ਉਸ ਦੇ ਸਹਾਰਾ ਸੀ ਮੈਨੂੰ।
ਓਕੇ ਜੀ।
ਬਸ ਉਹ ਵੀ ਮੁੱਕ ਗਿਆ।
ਕਦੇ ਜੀ ਸਾਨੂੰ ਕੋਈ 500 ਦਿੰਦਾ, ਕਦੇ 200 ਦਿੰਦਾ ਕੋਈ। ਜਿੰਨੀ ਵੀ ਮਦਦ ਹੁੰਦੀ ਆ ਇਸ ਰੋਡ ਮਾੜੀ ਮੋਟੀ ਕਰ ਦਿੰਦਾ ਕੋਈ।
ਤੇ ਕੀ ਨਾਮ ਆ ਤੁਹਾਡਾ ਜੀ?
ਪਰਮਜੀਤ ਕੌਰ ਆ ਬੇਟਾ।
ਪਿੰਡ ਕਿਹੜਾ ਜੀ?
ਮਾਨਸਾ ਜੀ।
ਮਾਨਸਾ ਤੋਂ ਆ?
ਹਾਂ ਬੇਟਾ।
ਮਾਤਾ, ਤੁਹਾਨੂੰ ਪ੍ਰੋਬਲਮ ਕੀ ਹੋਈ ਆ?
ਇਹ ਬੇਟਾ ਮੇਰੇ ਫੇਫੜੇ ਦੋਨੇ ਖਰਾਬ ਹੋ ਗਏ। ਬੇਟਾ ਵੱਡੇ ਦੇ ਸੱਟ ਲੱਗ ਗਈ ਸੀ, ਬਾੜੰਗ ਪੈ ਗਈ ਅੱਖ 'ਚ।
ਅੱਛਾ ਜੀ।
ਉਹਦੇ ਚਾਰ ਕੁੜੀਆਂ ਨੇ। ਉਹ ਵੀ ਘਰੇ ਬੈਠਾ ਗਾ। ਛੋਟਾ ਸੀ, 1.5 ਸਾਲ ਹੋ ਗਿਆ ਮੁੱਕੇ ਨੂੰ, ਉਸ ਦੇ ਸਹਾਰਾ ਸੀ ਮੈਨੂੰ।
ਓਕੇ ਜੀ।
ਬਸ ਉਹ ਵੀ ਮੁੱਕ ਗਿਆ।
ਉਹ ਬੇਟੇ ਨੂੰ ਕੀ ਗੱਲ ਹੋ ਗਈ ਸੀ, ਛੋਟੇ ਨੂੰ?
ਪਤਾ ਹੀ ਨਹੀਂ ਲੱਗਿਆ ਜੀ, ਬੌੜ ਜਾਂ ਮਾਰਨ ਲੱਗ ਗਿਆ। 15 ਕੁ ਦਿਨ ਹੀ ਬਸ ਬਿਮਾਰ ਰਿਹਾ ਗਾ। ਬਸ ਕਹਿੰਦੇ ਨਾੜੀ ਬਲੌਕ ਹੋ ਗਈ ਦਿਮਾਗ ਦੀ।
ਤੇ ਤੁਹਾਨੂੰ ਬਿਮਾਰ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ 1.5 ਸਾਲ ਹੋ ਗਿਆ।
1.5 ਸਾਲ ਹੋ ਗਿਆ?
1.5 ਸਾਲ ਹੀ ਹੋ ਗਿਆ ਮੰਜੇ 'ਚ ਪਈ ਨੂੰ।
ਓਕੇ।
ਕਿਤੇ ਕਿਤੇ ਦਾਖਲ ਆ, ਕਿਤੇ ਕਿਤੇ। ਹੁਣ ਇਹ ਇਕੱਲਾ ਰਹਿ ਗਿਆ, ਇਹ ਕੀ ਕਰੇ ਬੇਟਾ? ਹੁਣ ਉਹਦੇ ਵੀ ਕੁੜੀਆਂ ਨੇ, ਕੀ ਕਰਾਂ?
ਜੀ।
ਉਹਦਾ ਖਰਚਾ ਚੱਕੀਏ ਸੀ ਕਿ ਮੈਨੂੰ ਦਵਾਈ ਦਵਾਵੇ।
ਬੇਟੀਆਂ ਕਿੰਨੀਆਂ ਤੁਹਾਡੇ ਬੇਟੇ ਦੇ?
ਤਿੰਨ ਬੇਟੀਆਂ ਨੇ ਜੀ।
ਤਿੰਨ ਬੇਟੀਆਂ ਨੇ।
ਹਾਂਜੀ।
ਤੇ ਹੁਣ ਤੁਹਾਡਾ ਇੱਥੇ ਜਿਹੜਾ ਖਰਚਾ ਆ ਰਿਹਾ, ਉਹ ਕਿੰਨਾ ਕੁ ਦੱਸ ਰਿਹਾ ਡਾਕਟਰ?
ਡਾਕਟਰ ਜੀ ਕੁਛ ਨਹੀਂ ਦੱਸ ਰਿਹਾ, ਬਾਹਰੋਂ ਦਵਾਈ ਲਿਖ ਦਿੰਦੇ ਹੈਗੇ। ਕੁਛ ਤਾਂ ਕਾਰਡ ਤੇ ਚੱਲਦੀ ਆ, ਕੁਛ ਬਾਹਰੋਂ ਆਉਂਦੀ ਆ।
ਕੁਛ ਕਾਰਡ ਤੇ ਇਲਾਜ ਹੋ ਰਿਹਾ, ਕੁਛ ਬਾਹਰੋਂ ਆਉਂਦੀ ਹੈ।
ਹਾਂ ਵੀਰੇ।
ਠੀਕ ਹੈ।
ਮੇਰੀ ਮਦਦ ਕਰੀ ਜਾਵੇ ਪੁੱਤ, ਜਿੰਨੀ ਵੀ ਹੋ ਸਕਦੀ ਆ, ਮਹਾਰਾਜ ਨੂੰ ਜਾਣ ਕੇ।
ਕੋਈ ਗੱਲ ਨਹੀਂ ਮਾਤਾ, ਇਹ ਤੁਹਾਡੀ ਵੀਡੀਓ ਮਦਦ ਵਾਸਤੇ ਹੀ ਬਣ ਰਹੀ ਆ, ਪਰ ਸਾਨੂੰ ਤੁਸੀਂ ਆਪਣੀ ਕੰਡੀਸ਼ਨ ਬਾਰੇ ਜ਼ਰੂਰ ਸਾਰੀ ਡਿਟੇਲ 'ਚ ਦੱਸ ਦਿਓ, ਕਿਉਂਕਿ ਜਿਹੜੇ ਵੀਰ ਵੀ ਤੁਹਾਡੀ ਮਦਦ ਕਰਨਗੇ, ਉਹ ਤੁਹਾਡੇ ਇਲਾਜ ਦਾ ਹੀ ਫੇਰ ਹੀ ਕੋਈ ਕਰਨਗੇ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਡਾਕਟਰ ਸਾਹਿਬ ਕਹਿੰਦੇ ਇਲਾਜ ਲੰਮਾ ਚੱਲੂਗਾ ਜੀ, ਹਜੇ ਫੇਫੜੇ ਦੋਨੇ ਹੀ ਖਰਾਬ ਹੋ ਗਏ, ਕੇਟੜੀ ਵੀ ਖਰਾਬ ਆ।
ਅੱਛਾ ਜੀ, ਕਿਡਨੀ ਵੀ ਆ?
ਹਾਂ ਜੀ, ਲੀਵਰ ਵੀ ਆ।
ਓਕੇ।
ਸਾਰੇ ਦੁੱਖ ਖੜੇ ਹੋਏ ਖੜੇ ਜੀ।
ਇਹ ਮਾਤਾ, ਤੁਹਾਨੂੰ ਬਿਮਾਰੀ ਦਾ ਪਹਿਲਾਂ ਪਤਾ ਨਹੀਂ ਲੱਗਿਆ ਜਦੋਂ ਥੋੜੀ ਪ੍ਰੋਬਲਮ ਸੀ?
ਮੈਂ ਬਸ ਪਈ ਬੇਟਾ ਰੋਈ ਹੋਈ ਜਾਂਦੀ ਰਹਿੰਦੀ ਸੀ ਕਿਤੇ, ਉਦੋਂ ਢਿੱਡ 'ਚ ਮੁੱਕੀਆਂ ਮਾਕੀਆਂ ਵੱਜ ਗਈਆਂ। ਜਦੋਂ ਬੇਟਾ ਮੇਰੀ ਬੁੱਕਲ 'ਚ ਹੀ ਮੁੱਕਿਆ ਸੀ, ਕੋਈ ਨਾਲ ਨਹੀਂ ਸਾਡੇ ਹੈਗਾ। ਬਸ ਉਦੋਂ ਪਤਾ ਹੀ ਨਹੀਂ ਲੱਗਿਆ।
ਓਕੇ।
ਬਸ ਉਦੋਂ ਦੀ ਉਹ ਪ੍ਰੋਬਲਮ ਵੱਧ ਗਈ।
ਹੁਣ ਤੁਹਾਡੇ ਘਰ 'ਚ ਕਮਾਉਣ ਵਾਲਾ ਕੌਣ ਹੈ ਜੀ?
ਕੋਈ ਨਹੀਂ ਬੇਟਾ, ਆਹ ਹੈਗਾ ਵਿਚਾਰਾ ਇਕੱਲਾ ਬਜ਼ੁਰਗ, ਇਹੀ ਚੱਕੀ ਫਿਰਦਾ ਮੇਰੇ ਘਰ ਵਾਲਾ ਗਾ।
ਓਕੇ ਓਕੇ, ਤੇ ਇੱਥੇ ਹਸਪਤਾਲ 'ਚ ਦਾਖਲ ਨੂੰ ਕਿੰਨਾ ਟਾਈਮ ਹੋ ਗਿਆ?
ਆ ਮੈਨੂੰ 1.5 ਮਹੀਨਾ ਤਾਂ ਹੁਣ ਹੋ ਗਿਆ ਬੇਟਾ, ਮਹੀਨਾ ਪਹਿਲਾਂ ਲਾ ਕੇ ਗਏ ਆ।
ਇਹ ਅੱਜ ਦੀ ਪਤਾ ਕਿੰਨੇ ਕੁ ਪੈਸੇ ਲਾ ਚੁੱਕੇ ਹੋ ਤੁਸੀਂ?
ਬੇਟਾ ਕੋਈ ਪਤਾ ਹੀ ਨਹੀਂ, ਕੁੜੀਆਂ ਵਿਚਾਰੀ ਨੇ ਕਿਸੇ ਨੇ ਮਦਦ ਕਰਾਈ ਆਏ, ਕਦੇ ਕੋਈ ਆਏ ਬਸ।
ਇੱਕ ਮਿੰਟ ਅੰਕਲ ਜੀ, ਮੈਂ ਤੁਹਾਨੂੰ ਇੱਧਰ ਦੀ ਮਾਈਕ ਤੇ ਦੱਸ ਦਿਓ ਜੀ ਗੱਲ। ਹਾਂਜੀ।
ਕਦੇ ਜੀ ਸਾਨੂੰ ਕੋਈ 500 ਦਿੰਦਾ, ਕਦੇ 200 ਦਿੰਦਾ ਕੋਈ। ਜਿੰਨੀ ਵੀ ਮਦਦ ਹੁੰਦੀ ਆ ਇਸ ਰੋਡ ਮਾੜੀ ਮੋਟੀ ਕਰ ਦਿੰਦਾ ਕੋਈ ਉਹ ਦਵਾਈ।
ਹੁਣ ਇੱਥੇ ਤੁਸੀਂ ਹਸਪੀਟਲ 'ਚ ਵੀ ਤੁਸੀਂ ਹੁੰਨੇ ਹੋ ਤੇ ਕਮਾਈਆਂ ਕਰਨ ਵਾਲੇ ਵੀ ਤੁਸੀਂ ਹੋ, ਇਹ ਤਾਂ ਫਿਰ ਖਰਚਾ ਤਾਂ ਹਿਸਾਬ 'ਚ ਨਹੀਂ ਆਉਂਦਾ ਹੋਣਾ।
ਹਾਂ ਜੀ, ਹਿਸਾਬ 'ਚ ਨਹੀਂ ਆਉਂਦਾ ਜੀ, ਇਸੇ ਕਰਕੇ ਹੋ।
ਪਿੰਡ ਤੁਹਾਡਾ ਮਾਨਸਾ ਕਿੱਥੋਂ ਆ, ਕਿਹੜਾ ਪਿੰਡ ਆ ਨਾਲ?
ਮਾਨਸਾ ਜੀ, ਨਿਧਾਨ ਸਿੰਘ ਨਗਰ, ਵਾਰਡ ਨੰਬਰ 4।
ਓਕੇ ਓਕੇ। ਤੁਹਾਡਾ ਨਾ ਮੋਬਾਈਲ ਨੰਬਰ ਤੁਸੀਂ ਬੋਲੋ ਇੱਕ ਆਪਣਾ, ਤੁਹਾਡੇ ਨਾਲ ਸੰਪਰਕ ਕਰ ਲੈਣਗੇ ਜੀ। ਮੋਬਾਈਲ ਨੰਬਰ ਪਤਾ ਤੁਹਾਨੂੰ? ਚਲੋ ਸਾਨੂੰ ਦੇ ਦਿਓ ਜੀ, ਅਸੀਂ ਲਿਖ ਕੇ ਚਲਾ ਦਿਆਂਗੇ। ਤੇ ਸਾਨੂੰ ਆਪਣੀ ਉਹਦੇ ਦੱਸੋ, ਤੁਹਾਡੇ ਜਾਣੀ ਕਿ ਪਰਿਵਾਰ 'ਚ ਹੋਰ ਕੌਣ ਕੌਣ ਆ ਜੀ?
ਮੇਰੇ ਦੋ ਬੇਟੇ ਸੀਗੇ ਜੀ। ਇੱਕ ਤਾਂ ਗੁਜ਼ਰ ਗਿਆ ਜੀ।
ਅੱਛਾ ਜੀ।
ਉਹਦੇ ਪਤਾ ਨਹੀਂ ਦਿਮਾਗ ਦੀ ਨਾਲੀ ਲੀਕ ਹੋ ਗਈ ਸੀਗੀ।
ਓਕੇ।
ਤੇ ਉਹਦੀ ਇੱਥੇ ਹਿੱਕ ਤੇ ਗੰਢਾਂ ਬਣ ਗਈਆਂ ਸੀਗੀਆਂ ਮੈਲੇ ਦੀਆਂ।
ਜੀ
ਉਸ ਤੋਂ ਬਾਅਦ ਉਹ 12 ਦਿਨ ਰਿਹਾ, ਉਹ ਖਤਮ ਹੋ ਗਿਆ।
ਕਿੰਨੀ ਉਮਰ? ਤੁਹਾਡਾ ਸਹਾਰਾ ਕੌਣ ਆ ਜੀ?
ਸਹਾਰਾ ਸਾਡਾ ਕੋਈ ਨਹੀਂ ਜੀ। ਬਸ ਵੱਡਾ ਬੇਟਾ ਜੀ, ਉਹ ਕਦੇ ਦਿਹਾੜੀ ਲਾ ਲੈਂਦਾ ਜੀ, ਕਦੇ ਨਹੀਂ। ਬਸ ਸਾਲ ਦੀ ਉਹਦਾ ਆਪਦਾ ਨਹੀਂ ਲੋਟ ਆਉਂਦਾ।
ਫਿਰ ਇੱਥੇ ਦਵਾਈਆਂ ਦਵਾਈਆਂ ਦਾ ਕਿਵੇਂ ਆਉਂਦਾ? ਤੁਸੀਂ ਬਾਹਰ ਦਵਾਈ ਵੀ ਲੈਣ ਜਾਣਾ ਹੁੰਦਾ, ਮਾਤਾ ਕੋਲੇ ਕੌਣ ਹੁੰਦਾ?
ਮਾਤਾ ਇਕੱਲੀ ਹੁੰਦੀ ਹੈ ਜੀ।
ਅੱਛਾ, ਇਕੱਲੇ ਹੀ ਹੁੰਦੇ ਆ?
ਹਾਂ ਜੀ, ਮੈਂ ਵਗ ਜਾਂਦਾ, ਕਦੇ ਦਵਾਈ ਲੈਣ ਵਗ ਜਾਂਦਾ ਤੇ ਕਦੇ ਆਪਣਾ
ਦਵਾਈ ਲੈਣ ਜਾ ਵੜੇ, ਕਦੇ ਰੋਟੀ ਪਾਣੀ ਦਾ ਹੋ ਗਿਆ, ਕੋਈ ਹੋਰ ਹੋ ਗਿਆ।
ਬਸ ਆਹੀ ਹੁੰਦਾ ਜੀ। ਇਹ ਇਕੱਲੀ ਹੁੰਦੀ ਹੈ।
ਮਾਤਾ ਰੋਵੋ ਨਾ, ਕੋਈ ਗੱਲ ਨਹੀਂ, ਕੋਈ ਨਹੀਂ, ਇੱਥੇ ਬਹੁਤ ਸੱਜਣ ਵੀਰ ਹੋਣਗੇ ਤੁਹਾਡੀ ਮਦਦ ਲਈ ਆਵੇਗਾ। ਰੋਵੋ ਨਾ, ਤੁਹਾਨੂੰ ਹੋਰ ਸਮੱਸਿਆ ਆਊਗੀ।
ਧੰਨਵਾਦ ਪੁੱਤ, ਧੰਨਵਾਦ।
ਜੀ ਜੀ।
ਪੁੱਤ, ਮੇਰੀ ਮਦਦ ਬਸ, ਸੱਚਾ ਪਹਾੜ ਬਹੁਤ ਬਹੁਤ ਜ਼ਿਆਦਾ ਡਿੱਗਿਆ ਮੇਰੇ ਤੇ, ਮੇਰੀ ਮਦਦ।
ਕਿਵੇਂ, ਕੀ ਕਹਿੰਦੇ ਡਾਕਟਰ ਜੀ?
ਇਹ ਇਲਾਜ ਲੰਮਾ ਚੱਲੂਗਾ ਜੀ ਕਹਿੰਦੇ।
ਲੰਮਾ ਚੱਲੇਗਾ ਇਲਾਜ ਕਹਿੰਦੇ।
ਫੇਰ ਠੀਕ ਹੋਊ, ਫੇਫੜੇ ਹੋ ਗਏ।
ਜੀ, ਤੇ ਹੁਣ ਸਾਹ ਲੈਣ ਚ ਤਾਂ ਫਿਰ ਬਹੁਤ ਦਿੱਕਤ ਆਉਂਦੀ ਹੋਊਗੀ ਫਿਰ ਇਹ?
ਆਹ ਲੱਗਿਆ ਹੀ ਹਾਂ ਬੇਟਾ, ਆਕਸੀਜਨ ਹੀ ਲੱਗਿਆ ਰਹਿੰਦਾ।
ਆਕਸੀਜਨ ਇਹਦੇ ਨਾਲ ਹੀ ਕਰ ਭਾਫ ਲੱਗਦੀ ਹੈ, ਸਟੀਮ ਲੱਗਦੀ ਹੈ ਇਹਨਾਂ ਦੀ। ਇਹ ਜਿਹੜਾ ਸਾਰੀ ਦਵਾਈ ਆ ਜਿਹੜੀ ਤੁਸੀਂ ਹੁਣ ਇਹ ਲੱਗ ਰਹੀ ਹੈ, ਇਹ ਕਾਰਡ ਤੇ ਮਿਲ ਰਹੀ ਹੈ?
ਕਾਰਡ ਤੇ ਮਿਲਦੀ ਹੈ ਜੀ।
ਠੀਕ ਹੈ। ਤੇ ਹਸਪੀਟਲ ਦਾ ਵੀ ਕੋਈ ਖਰਚਾ ਤਾਂ ਨਹੀਂ ਇਸ ਟਾਈਮ ਪੈ ਰਿਹਾ ਹੋਵੇਗਾ?
ਨਾ ਜੀ ਨਾ, ਉਹ ਨਹੀਂ।
ਠੀਕ ਹੈ।
ਉਹਦਾ ਖਰਚਾ ਬਾਹਰੋਂ ਜੇ ਕੋਈ ਮਤਲਬ
ਜਿਹੜੀ ਬਾਹਰੋਂ ਦਵਾਈ ਆਉਂਦੀ ਆ, ਉਹ ਤਾਂ ਲਿਆਉਣ ਵਾਸਤੇ ਤੁਹਾਨੂੰ?
ਇਹਨੂੰ ਤਾਂ ਦੋ ਆ ਜਾਣਾ ਤੇ ਚਾਰ ਆ ਜਾਣਾ ਉਹ।
ਦਿਨ ਦਾ ਕਿੰਨਾ ਖਰਚਾ ਆ ਜਾਂਦਾ ਬਾਹਰੋਂ ਜੀ?
ਬਾਹਰੋਂ ਤਾਂ ਜੀ ਕਦੇ 1000 ਜਾਂ 1200, ਇਹੋ ਜਿਹਾ ਕੁਛ ਨਹੀਂ।
1000 1200 ਹੋ ਜਾਂਦਾ।
ਹੋ ਜਾਂਦਾ ਜੀ।
ਜੀ, ਕੋਈ ਗੱਲ ਨਹੀਂ ਮਾਤਾ, ਬਾਪੂ ਜੀ, ਕੋਈ ਗੱਲ ਨਹੀਂ, ਹੌਸਲਾ ਰੱਖੋ। ਇਹ ਕਹਿੰਦੇ ਮੁਸੀਬਤਾਂ ਕਹਿੰਦੇ ਬੰਦਿਆਂ ਤੇ ਹੀ ਪੈਂਦੀਆਂ ਹੁੰਦੀਆਂ, ਡਰੋ ਨਾ, ਕੋਈ ਗੱਲ ਨਹੀਂ, ਕੋਈ ਨਹੀਂ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਪਰਿਵਾਰ ਹੈ, ਮਾਤਾ ਦਾ ਨਾਮ ਪਰਮਜੀਤ ਆ। ਮਾਤਾ, ਤੁਸੀਂ ਆਪਣਾ ਸਾਰਾ ਨਾਮ ਦੱਸਿਓ ਕੀ ਆ?
ਪਰਮਜੀਤ ਕੌਰ ਆ ਬੇਟਾ।
ਪਰਮਜੀਤ ਆ, ਤੇ ਅੰਕਲ ਦਾ ਨਾਮ ਜੀ?
ਗੁਲਾਬ ਸਿੰਘ।
ਗੁਲਾਬ ਸਿੰਘ।
ਹਾਂ ਬੇਟਾ।
ਠੀਕ ਹੈ। ਇਹ ਐਮਜ ਹਸਪੀਟਲ 'ਚ ਦਾਖਲ ਨੇ, ਇਹਨਾਂ ਦੇ ਫੇਫੜੇ ਅਤੇ ਕਿਡਨੀ ਬਿਲਕੁਲ ਡੈਮੇਜ ਹੈ, ਜਿਸ ਦਾ ਇਲਾਜ ਚੱਲ ਰਿਹਾ ਤੇ ਡਾਕਟਰ ਕਹਿੰਦਾ ਕਹਿਣਾ ਹੈ ਕਿ ਇਹ ਇਲਾਜ ਲੰਮਾ ਸਮਾਂ ਚੱਲੇਗਾ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਇਦਾਂ ਦੇ ਪਰਿਵਾਰ ਦੀ help ਕਰੋ, ਕਿਉਂਕਿ ਇਹ ਪਰਿਵਾਰ ਕਮਾਉਣ ਵਾਲੇ ਇਕੱਲੇ ਬਾਪੂ ਜੀ ਹੈ, ਜਿਨ੍ਹਾਂ ਦਾ ਕੋਈ ਕਮਾਉਣ ਵਾਲਾ ਨਹੀਂ। ਇੱਕ ਬੇਟੇ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਬੇਟੇ ਦੇ ਪੰਜ ਧੀਆਂ ਨੇ, ਸੌਰੀ ਮਾਫ ਕਰਨਾ, ਤਿੰਨ ਧੀਆਂ ਨੇ। ਉਹਨਾਂ ਨੂੰ ਅੱਖਾਂ ਤੋਂ ਵੀ ਨਹੀਂ ਦਿਖਦਾ ਜੀ?
ਹਾਂ ਜੀ, ਅੱਖ ਤੋਂ ਦੀਂਦਾ ਨਹੀਂ ਜੀ ਵੱਡੇ ਮੁੰਡੇ ਨੂੰ।
ਓਕੇ, ਦਿਖਦਾ ਨਹੀਂ, ਉਹ ਵੀ ਹੈਂਡੀਕੈਪਟ ਨੇ।
ਹਾਂ ਜੀ।
ਹੈਂਡੀਕੈਪਟ ਨੇ ਬੇਟਾ ਵੀ ਜਿਹੜਾ ਇਹਨਾਂ ਦਾ ਕਮਾਉਣ ਵਾਲਾ, ਤੇ ਬਾਪੂ ਜੀ ਨਾ ਤਾਂ ਕਮਾ ਸਕਦੇ ਆ, ਉੱਤੋਂ ਹਸਪਤਾਲ ਦੇ ਵਿੱਚ ਰਹਿਣ ਵਾਸਤੇ ਵੀ ਇਹਨਾਂ ਨੂੰ ਇੱਥੇ ਹੈਂਡਲ ਕਰਨਾ ਪੈਂਦਾ। ਸੋ ਇਹਨਾਂ ਦੀ ਵੀਡੀਓ ਜਦੋਂ ਪਹੁੰਚਦੀ ਆ ਤੁਹਾਡੇ ਤੱਕ ਤੇ ਜ਼ਰੂਰ ਇਹਨਾਂ ਦੀ ਮਦਦ ਕਰੋ। ਹਾਂਜੀ ਬਾਈ ਜੀ।
ਉਹਨੂੰ ਵਿੱਚ ਲੈ ਲਓ, ਮੈਂ ਗੱਲ ਕਰਨੀ।
ਹਾਂ, ਨਹੀਂ ਕੋਈ ਆਜੋ ਬਾਈ ਜੀ, ਦੱਸ ਦਿਓ ਇਹਨਾਂ ਬਾਰੇ, ਕੋਈ ਗੱਲ ਨਹੀਂ। ਇਹ ਪਰਿਵਾਰ ਦੇ ਰਿਸ਼ਤੇਦਾਰ ਨੇ, ਇਹਨਾਂ ਬਾਰੇ ਇੱਧਰ ਦੱਸ, ਇੱਧਰ ਆਜੋ ਵੀਰੇ।
ਪੂਰੀ ਡਿਟੇਲ ਦੱਸ ਦਿਓ ਇਹਨਾਂ ਬਾਰੇ ਜੀ।
ਇਹਨਾਂ ਦਾ ਬਹੁਤ ਸਮੇਂ ਤੋਂ ਇਲਾਜ ਚੱਲਦਾ ਵੀਰੇ ਇੱਥੇ, ਗੱਲ ਕਰ ਕਿਤੇ ਕਿਸੇ ਹਸਪੀਟਲ, ਕਿਤੇ ਕਿਸੇ ਹਸਪੀਟਲ। ਤੇ ਇੱਕ ਜਿਹੜਾ ਇਹਨਾਂ ਦਾ ਮੁੰਡਾ ਕਮਾਉਣ ਵਾਲਾ ਸੀ, ਉਹਦਾ ਤੁਹਾਨੂੰ ਦੱਸਿਆ ਹੀ ਹੈ ਵੀ ਡੈਥ ਹੋ ਗਈ ਹੈ ਨਾ। ਤੇ ਜਿਹੜਾ ਦੂਜਾ ਹਾਂ, ਉਹਨਾਂ ਦਾ ਉਹ ਹਾਂ, ਉਹਨਾਂ ਨੂੰ ਅੱਖਾਂ ਤੋਂ ਦਿਸਣਾ ਬੰਦ ਹੋ ਗਿਆ।
ਵੱਡੇ ਭਾਈ ਉਹ ਹੈਂਡੀਕੈਪਟ ਹੈ।
ਉਹ ਨਾ ਮਿਸਤਰੀ ਸੀ, ਅੱਖਾਂ 'ਚ ਲਾਈਟ ਲੂਟ ਪੈ ਗਈ ਕਿਤੇ ਗੈਸ ਕੱਟ ਦੀ।
ਜੀ।
ਤੇ ਉਹਦੇ ਤਿੰਨ ਧੀਆਂ ਨੇ, ਉਹ ਵੀ ਵਿਚਾਰਾ ਘਰੇ ਬੈਠਾ। ਤੇ ਇਹ ਮੈਨੂੰ ਕਹਿੰਦੇ ਵੀ ਐਂ ਕਰਕੇ ਵੀ ਕੋਈ ਮਦਦ ਦਾ ਸਹਾਰਾ, ਮੈਂ ਕਿਹਾ ਵੀ ਐਂ ਕਰਕੇ ਆਪਾਂ ਵੀਡੀਓ ਪਾ ਦਿੰਦੇ ਹਾਂ ਹਨਾ।
ਜੀ ਜੀ, ਵੀ ਐਨਜੀਓ ਰਾਹੀਂ ਤੁਹਾਡੀ ਮਦਦ ਹੋ ਜਾਏਗੀ।
ਤੇ ਕੋਈ ਨਾ ਹਾਂ, ਤੇ ਚਲੋ ਐਂ ਵੀ ਕੋਈ ਨਾ ਕੋਈ ਤਾਂ ਦਾਨੀ ਸੱਜਣ ਮਦਦ ਕਰਦਾ ਹੀ ਹੈ।
ਜੀ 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 ਬਿਲਕੁਲ।
ਤੇ ਤਾਂ ਕਰਕੇ ਫਿਰ ਮੈਂ
ਇਹਨਾਂ ਦਾ ਇੱਕ ਤਾਂ ਮੋਬਾਈਲ ਨੰਬਰ ਜੀ ਜ਼ਰੂਰ ਦੇ ਦਿਓ ਜੀ।
ਹਾਂ, ਮੋਬਾਈਲ ਨੰਬਰ ਲੈ ਲਿਆ ਇਹਨਾਂ ਦਾ।
ਧੰਨਵਾਦ ਕਰੋ ਤੁਸੀਂ ਮਨਜੀਤ ਦਾ, ਜਿਨ੍ਹਾਂ ਨੇ ਸਾਨੂੰ ਦੱਸਿਆ ਤੇ ਅੱਗੇ ਇਹਨਾਂ ਦੇ ਰਾਹੀਂ ਮਦਦ ਹੋਣੀ ਹੈ।
ਹਾਂ। ਹੋਰ ਹੋਰ।
ਮਨਜੀਤ ਭਾਈ, ਇਹ ਪੇਸ਼ੈਂਟ ਨੂੰ ਕਿਵੇਂ ਮਿਲੇ ਸੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਪੱਤਰਕਾਰ ਸਾਹਿਬ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਤੁਸੀਂ ਇੱਕ ਨਿਮਾਣੇ ਜਿਹੇ ਗਰੀਬਾਂ ਦੀ ਮਦਦ ਲਈ ਇੱਥੇ ਪਹੁੰਚੇ ਆ, ਆਪਣਾ ਸਮੇਂ ਤੋਂ ਸਮੇਂ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਏ ਆ। ਤਾਂ ਦੂਜਾ ਧੰਨਵਾਦ ਕਰਦਾ ਬਾਈ ਜਗਤਾਰ ਦਾ, ਜਿਨ੍ਹਾਂ ਨੇ ਮੈਨੂੰ ਮਤਲਬ ਕੱਲ੍ਹ ਦੇ ਫੋਨ ਲਗਾਇਆ। ਤਾਂ ਮੈਂ ਇੱਕ ਕਿਸੇ ਦਾ ਮਸਲਾ ਸੀਗਾ, ਉਹ ਛੱਡ ਕੇ ਆਇਆ। ਮੈਂ ਕਿਹਾ ਵੀ ਉਹ ਮਸਲਾ ਜ਼ਰੂਰੀ ਨਹੀਂ ਮੇਰੇ ਲਈ, ਇਹ ਜ਼ਰੂਰੀ ਆ, ਪੇਸ਼ੈਂਟ ਜ਼ਰੂਰੀ ਆ ਕਿ ਜਿਹਦਾ ਕੋਈ ਸਹਾਰਾ ਨਹੀਂ।
ਪੇਸ਼ੈਂਟ ਜ਼ਰੂਰੀ ਹੈ। ਜੀ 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 ਬਿਲਕੁਲ।
ਤਾਂ ਸਾਨੂੰ ਚਾਹੀਦਾ ਹੈ ਵੱਧ ਤੋਂ ਵੱਧ ਜਿਹਦਾ ਕੋਈ ਸਹਾਰਾ ਨਹੀਂ। ਪਰਮਾਤਮਾ ਅੱਗੇ ਇਹੀ ਅਪੀਲ ਕਰਦੇ ਹਾਂ, ਜਿੰਨੇ ਵੀ ਸੱਜਣ ਵੀਰ ਸੁਣਦੇ ਹਨ, ਮੈਂ ਇਸ ਮਤਲਬ ਕੈਮਰੇ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਜੀ।
ਧੰਨਵਾਦ ਕਰਦਾ ਜੀ ਸਾਰਿਆਂ ਦਾ।
ਜੀ।